ਆਪਾਂ ਪਹੁੰਚੇ ਹੋਏ ਆ ਦਰਬਾਰ ਮਈਆ ਭਗਵਾਨ ਜੀ ਫਿਲੌਰ ਤੇ ਉੱਥੇ ਜਿਹੜੇ ਮੇਲੇ ਚੱਲ ਰਹੇ ਆ ਬਾਬਾ ਜੀ ਦੇ, ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਅੱਜ ਮੀਂਹ ਵੀ ਬਹੁਤ ਜ਼ੋਰਾਂ ਤੇ ਪੈ ਰਿਹਾ ਤੇ ਆਪਾਂ ਮੇਲਾ ਵੀ ਤੁਹਾਨੂੰ ਦਿਖਾਵਾਂਗੇ ਅੱਜ ਲਾਸਟ ਦਿਨ ਆ ਮੇਲੇ ਦਾ। ਤੇ ਆਪਾਂ ਪਹੁੰਚੇ ਹੋਏ ਆ ਫਿਲੌਰ ਦੇ ਵਿੱਚ। ਇਹ ਦੇਖ ਸਕਦੇ ਹੋ ਸਾਹਮਣੇ ਬਾਜ਼ਾਰ ਬਜ਼ੂਰ ਲੱਗੇ ਹੋਏ ਆ ਤੇ ਇੱਧਰ ਵੀ ਬਾਜ਼ਾਰ ਲੱਗੇ ਹੋਏ ਆ ਤੇ ਬਾਰਿਸ਼ ਬਹੁਤ ਤੇਜ਼ ਆ। ਤੇ ਆਪਾਂ ਪਹਿਲਾਂ ਗੱਡੀ ਕਿਤੇ ਪਾਰਕ ਕਰਾਂਗੇ, ਫਿਰ ਆਪਾਂ ਤੁਹਾਨੂੰ ਅੰਦਰ ਮਈਆ ਦੇ ਦਰਸ਼ਨ, ਭਗਵਾਨ ਦਰਬਾਰ ਜਿਹੜਾ ਮਈਆ ਭਗਵਾਨ ਜੀ ਦਾ, ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹੁੰਚੇ ਹੋਏ ਆ ਆਪਾਂ ਮਈਆ ਭਗਵਾਨ ਜੀ ਦੇ, ਬਾਬਾ ਜੁਮੇ ਸ਼ਾਹ ਜੀ ਦੇ ਫਿਲੌਰ ਤੇ ਮੀਂਹ ਪੈ ਰਿਹਾ, ਵਰਦੇ ਮੀਂਹ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਾਫੀ ਸੰਗਤ ਉੱਪੜੀ ਹੋਈ ਆ। ਤੇ ਅੱਜ ਜਿਹੜਾ ਇਹ ਲਾਸਟ ਦਿਨ ਜੇ ਚੱਲ ਰਿਹਾ। ਇੱਧਰ ਦੇਖੋਗੇ ਤੁਸੀਂ ਲੰਗਰ ਦੇ ਲੰਗਰ ਲੱਗੇ ਹੋਏ ਆ। ਇੱਧਰ ਠੰਡੇ ਜਲ ਦੀਆਂ ਛਬੀਲਾਂ, ਆਹਾ ਲਾਹੌਰੀ ਜੀਰਾ ਚੱਲ ਰਿਹਾ। ਇੱਥੇ ਸੰਗਤ ਦੇਖੋ ਤੁਸੀਂ ਕਾਫੀ ਇੱਥੇ ਪਹੁੰਚੀ ਹੋਈ ਆ। ਤੇ ਚੱਲਦੇ ਆ ਆਪਾਂ ਸਾਹਮਣੇ ਭਗਵਾਨ ਮਈਆ ਦੇ ਦਰਸ਼ਨ ਕਰਾਂਗੇ, ਚੱਲਦੇ ਆ। ਬੜੀ ਜਿਹੜੇ ਦੁਆਬੇ ਦੇ ਲੋਕ ਆ ਉਹਨਾਂ ਵਿੱਚ ਬੜੀ ਸ਼ਰਧਾ ਹੈਗੀ ਆ। ਤੁਸੀਂ ਦੇਖ ਰਹੇ ਹੋ ਲੰਗਰ ਵਰਤ ਰਿਹਾ ਪੂਰੇ ਠੰਡੇ ਆ, ਛਬੀਲਾਂ ਚੱਲ ਰਹੀਆਂ ਨੇ। ਆਹ ਸੇਵਾਦਾਰ ਖੜੇ। ਬਾਈ ਜੀ ਕਿੱਥੋਂ ਆਏ ਹੋਏ ਹੋ?
ਇੱਥੇ ਲੋਕਲ ਜਗਤਪੁਰੇ ਦੇ।
ਅੱਛਾ ਲੋਕਲ ਹੋ, ਠੀਕ ਆ। ਉਹ ਆਪਾਂ ਨੂੰ ਵੀ ਪ੍ਰਸ਼ਾਦ ਮਿਲ ਗਿਆ ਠੰਡਾ, ਆ ਲਓ ਜੀ। ਤੁਸੀਂ ਦੇਖ ਰਹੇ ਹੋ ਬਹੁਤ ਹੀ ਰਸ਼ ਦਾ, ਬਾਹਰ ਦੁਕਾਨਾਂ ਲੱਗੀਆਂ। ਜਿਹੜਾ ਮੀਂਹ ਪੈ ਰਿਹਾ, ਮੀਂਹ ਨੇ ਵੀ ਕੰਮ ਬਹੁਤ ਖਰਾਬ ਕਰਤਾ। ਆ ਬੀਬੀਆਂ ਵੇਖੋ ਜਾ ਰਹੀਆਂ ਨੇ ਮੀਂਹ ਦੇ ਵਿੱਚ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਆ ਤੁਸੀਂ ਵੇਖੋਗੇ ਸਾਰੇ ਪਾਸੇ ਆ ਦੇਖੋ ਦੁਕਾਨਾਂ ਲੱਗੀਆਂ, ਮੇਲਾ ਪੂਰਾ ਜਿਹੜਾ ਮੈਂ ਮੇਲਿਆਂ ਦੀ ਤਰ੍ਹਾਂ ਲੱਗਦਾ ਨਾ, ਪੁਰਾਣੇ ਮੇਲੇ ਲੱਗਦੇ ਪਕੌੜਿਆਂ ਦੇ, ਹੋਰ ਲੱਲਾ ਭੱਬਾ ਇਹੋ ਜਿਹਾ ਸਾਰਾ ਕੁਝ ਹੈਗਾ। ਤੇ ਮੀਂਹ ਵੀ ਪੈ ਜਾਂਦਾ, ਹਟ ਜਾਂਦਾ, ਪਾਣੀ ਵੇਖ ਲਓ ਤੁਸੀਂ ਸੜਕਾਂ ਤੇ ਕਿੰਨਾ ਖੜਾ। ਤੇ ਇੱਧਰ ਵੀ ਜਲੇਬੀਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਕਾਰ ਪਾਰਕਿੰਗ ਇੱਧਰ ਸੰਗਤ ਜਿਹੜੀ ਆ ਉਹ ਇੱਧਰੋਂ ਆ ਰਹੀ ਆ। ਤੇ ਜਿਹੜੇ ਆਹ ਜਲ ਜੀਰੇ ਦੇ ਤੇ ਲਾਹੌਰ ਜੀਰਾ ਛਬੀਲਾਂ ਬਹੁਤ ਲੱਗੀਆਂ। ਇੱਧਰ ਆ ਟਿੱਕੀਆਂ ਦੇ ਹੌਟ ਡੌਗ ਤੇ ਜਿਹੜੇ ਆ ਬਰਗਰ, ਉਹ ਇੱਧਰ ਦੁਕਾਨਾਂ ਲੱਗੀ। ਨਾਲ ਜਿਹੜੀਆਂ ਰੁਮਾਲਾਂ ਦੀਆਂ ਦੁਕਾਨਾਂ ਨੇ ਤੇ ਗੱਡੀਆਂ ਇੱਥੇ ਵੀ ਖੜੀਆਂ ਕਾਫੀ, ਤੇ ਨਾਲ ਆਹ ਭਾਂਡੇ ਭੁੰਡੇ ਵਾਲੀਆਂ ਜਿਹੜੀਆਂ ਪਲਾਸਟਿਕ ਦਾ ਸਮਾਨ। ਚੱਲਦੇ ਹਾਂ ਅੱਗੇ ਆਪਾਂ। ਆਹ ਦੇਖ ਸਕਦੇ ਹੋ ਸੰਗਤ ਜਿਹਨੇ ਜਿਹਨੇ ਜਾਣਾ ਤੇ ਉਹ ਦੇਖੋ ਪਾਣੀ ਦੇ ਵਿੱਚੋਂ ਵੀ ਜਿਹੜਾ ਜਾ ਰਹੇ ਆ, ਪਾਣੀ ਕਿੰਨਾ ਉਹ ਦੇਖ ਸਕਦੇ ਹੋ ਖੜਾ। ਆਹ ਵੇਖੋ ਪਾਣੀ ਦੇ ਵਿੱਚ ਸੰਗਤ ਜਿਹੜੀ ਆ ਜਾ ਰਹੀ ਆ। ਤੇ ਇੱਧਰ ਵੀ ਆਹ ਵੇਚ ਰਹੇ ਆ ਕੁਛ ਸਰਦਈ ਜੀ। ਤੇ ਆਪਾਂ ਵੀ ਜਾ ਰਹੇ ਆ ਨਾਲ ਨਾਲ ਸੰਗਤ ਦੇ। ਆ ਗਏ ਆਪਾਂ ਮਈਆ ਭਗਵਾਨ ਜੀ ਦੇ ਦਰਬਾਰ ਦੇ ਉੱਤੇ। ਦੁਕਾਨਾਂ ਦਾ ਜਿਹੜਾ ਸੀਗਾ ਸਾਰਾ ਵਿਚਾਰਿਆਂ ਦਾ ਖਰਾਬ ਹੋ ਗਿਆ ਮੀਂਹ ਦੇ ਕਾਰਨ, ਸਾਰੀਆਂ ਦੁਕਾਨਾਂ ਦਾ ਜਿਹੜਾ ਕੰਮ ਠੁੱਸ ਹੋ ਗਿਆ। ਤੇ ਇੱਧਰ ਵੀ ਆ ਤੇਲ ਅੰਦਰ ਚੜਦਾ ਹੈਗਾ ਭਗਵਾਨ ਦੇ, ਤੇ ਉਹ ਇੱਦਾਂ ਕਰਕੇ ਤੇਲ ਦੀਆਂ ਦੁਕਾਨਾਂ ਹੈਗੀਆਂ। ਸਾਹਮਣੇ ਆ ਸੇਲ ਚੱਲਦੀ ਹੈ, ਪੰਜਾਹ ਰੁਪਏ ਸੇਲ, ਤੀਹ ਰੁਪਏ ਸੇਲ, ਵੀਹ ਰੁਪਏ ਸੇਲ। ਤੇ ਜਿਹੜੇ ਆ ਸ਼ਰਧਾਲੂ ਆ ਦੂਰ ਦੂਰ ਤੱਕ ਦੇਖੋ ਸਾਰੀਆਂ ਸੇਲਾਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖ ਰਹੇ ਹੋ ਕਿਤੇ ਪ੍ਰਸ਼ਾਦ ਬਣ ਰਿਹਾ ਹੈਗਾ। ਆ ਗਏ ਆਪਾਂ ਭਗਵਾਨ ਮਈਆ ਜੀ ਦੇ ਇੱਥੇ ਦਰਬਾਰ ਤੇ।
ਤੇ ਇਧਰੋਂ ਵੀ ਦੇਖ ਸਕਦੇ ਸਾਰੇ ਪਾਸੇ ਪੁਲਿਸ ਦੇ ਅੱਛੇ ਇੰਤਜ਼ਾਮ ਨੇ, ਸਾਰੇ ਪਾਸੇ ਸਟੇਜਾਂ ਲੱਗੀਆਂ ਹੋਈਆਂ। ਚੱਲਦੇ ਆਪਾਂ ਅੱਗੇ। ਮੇਲਾ ਜੋਰਾਂ ਸ਼ੋਰਾਂ ਤੇ ਭਰਿਆ ਹੋਇਆ ਦੇਖ ਸਕਦੇ ਆਪਾਂ ਅੰਦਰ ਆ ਗਏ ਹਾਂ। ਲੱਖ ਲੱਖ ਵਧਾਈ ਹੋਵੇ। ਸਾਹਮਣੇ ਬਾਬਾ ਮਈਆ ਭਗਵਾਨ ਜੀ ਦਾ ਮੰਦਿਰ, ਇਸ ਮੇਲੇ ਵਿੱਚ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਇਹ ਜੋੜਾ ਘਰ ਆ, ਤੁਸੀਂ ਦੇਖ ਸਕਦੇ ਆ ਉੱਧਰ। ਚੱਲਦੇ ਆ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਅੰਦਰ ਸਾਰੇ। ਤੇ ਰੰਗਾ ਰੰਗ ਜਿਹੜਾ ਪ੍ਰੋਗਰਾਮ, ਪੰਜਾਬੀ ਸਿੰਗਰ ਜਿਹੜੇ ਉਹ ਆਏ ਹੋਏ ਆ, ਪਹੁੰਚੇ ਹੋਏ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਇਧਰ ਕੂੜਾਦਾਨ, ਸਾਰਾ ਕੁਝ ਅੱਛਾ ਪ੍ਰਬੰਧ ਜਿਹੜਾ ਚੱਲ ਰਿਹਾ ਹੈਗਾ, ਦੇਖ ਸਕਦੇ ਹੋ ਤੁਸੀਂ। ਕੋਲਡ ਡਰਿੰਕ ਬਹੁਤ ਪਏ ਆ। ਸਾਰਾ ਮੀਂਹ ਨੇ ਜਿਹੜਾ ਬੰਦੋਬਸਤ ਇਹਨਾਂ ਦਾ ਖਰਾਬ ਕਰਤਾ। ਉੱਪਰ ਉੱਚੀ ਥੇਹ ਦੇ ਉੱਤੇ ਜਿਹੜਾ ਹੈ ਮਈਆ ਭਗਵਾਨ ਜੀ ਦਾ ਮੰਦਿਰ, ਆਪਾਂ ਚੱਲਾਂਗੇ ਅੰਦਰ। ਆਹ ਦੇਖੋ, ਪਾਣੀ ਨਾਲ ਸਾਰੇ ਟੈਂਟ ਚੋ ਰਹੇ ਨੇ। ਤੇ ਚੱਲਦੇ ਹਾਂ ਆਪਾਂ ਅੱਗੇ। ਇੱਧਰ ਵੀ ਦੇਖ ਸਕਦੇ ਹੋ, ਰਾਸ਼ਨ ਜਿਹੜਾ ਚੜਾਵਾ ਚੜਿਆ ਹੋਇਆ, ਉਹ ਸਾਰਾ ਕੁਝ ਇੱਧਰ ਪਿਆ ਹੈਗਾ। ਲੰਗਰ ਹਾਲ ਹੈ, ਪਤੀਲੇ ਪਏ ਆ, ਥਾਲੀਆਂ ਪਈਆਂ ਨੇ। ਬੜੇ ਜੋਰਾਂ ਸ਼ੋਰਾਂ ਨਾਲ ਜਿਹੜਾ ਮੇਲਾ ਇਹ ਭਰਿਆ ਹੋਇਆ। ਮੇਨ ਮੰਦਿਰ ਕਿਹੜਾ ਬੇਟਾ?
ਮੇਨ ਆਹੀ ਹੈ ਜੀ।
ਇਹ ਇੱਧਰ ਕੀ ਹੈ ਜੀ?
ਇੱਧਰ ਜਿਹੜੇ ਬਹਿੰਦੇ ਗੱਦੀ ਨਸ਼ੀਨ।
ਅੱਛਾ, ਗੱਦੀ ਜਿਹੜੇ ਜਿਹਨਾਂ ਜਿਹੜੇ ਦੇਖਭਾਲ ਕਰ ਰਹੇ ਆ। ਆਹ ਬਾਬਾ ਜੀ ਗਏ ਇੱਕ ਮੈਂ ਖਿਆਲ।
ਇਹ ਦੇਖਭਾਲ ਨਹੀਂ ਕਰਦੇ, ਨਿੰਮੋ ਜੀ ਨਹੀਂ ਜਿਹੜੇ ਜਿਹੜੇ ਮਈਆ ਭਗਵਾਨ ਤੋਂ ਬਾਅਦ ਨਿੰਮੋ ਸਰਕਾਰ ਉਹ
ਨਿੰਮੋ ਸਰਕਾਰ
ਆਹਾ,
ਬਹਿੰਦੇ।
ਉਹ ਬੈਠੇ ਆ।
ਅੱਛਾ, ਉਹ ਇਸ ਵੇਲੇ ਜਿਹੜੇ ਮੌਜੂਦਾ ਨੇ, ਓਕੇ ਓਕੇ, ਉਹ ਮੇਨ ਮੰਦਿਰ ਆ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਸ਼ਾਮੀ ਸ਼ਾਹ ਜੀ ਕਿਹੜੇ ਸੀ ਉਹ ਇੱਥੇ ਜਿਹਨਾਂ ਦੇ ਚੱਲ ਰਿਹਾ ਦਰਬਾਰ? ਕਿਹਨਾਂ ਦਾ ਦਰਬਾਰ ਕਿਹਨਾਂ ਵੱਲੋਂ ਚੱਲਦਾ?
ਇਹ ਮਈਆ ਭਗਵਾਨ ਦਾ
ਮਈਆ ਭਗਵਾਨ ਦੇ ਵਿੱਚ ਮੈਂ ਹੋਰ ਵੀ ਪੜ੍ਹਿਆ ਸੀ ਉਹਦੇ ਵਿੱਚ ਜਦੋਂ ਕਲਾਕਾਰ ਗੱਲ ਜੁਮੇ ਸ਼ਾਹ, ਉਹ ਇੱਥੇ ਹੀ ਨੇ ਉਹ ਵੀ
ਜਾਂ ਜੁੰਮੇ ਸ਼ਾਹ ਆ।
ਹਾਂਜੀ ਹਾਂਜੀ ਉਹਨਾਂ ਦਾ ਆ ਸੀਗਾ ਇੱਧਰਲਾ ਨਾਲ ਹੀ।
ਉਹਨਾਂ ਦਾ ਮੰਦਿਰ ਆ। ਅੱਛਾ, ਅੰਦਰ।
ਨਹੀਂ ਨਹੀਂ, ਆ ਜਾ ਕੇ ਇੱਧਰ ਇੱਧਰਲੀ ਸਾਈਡ ਆ ਜਿੱਥੇ
ਨਹੀਂ, ਉਹ ਪੁੱਛਦੇ ਇੱਥੇ ਆ, ਨਹੀਂ ਉਹਨਾਂ ਦੀ ਤੀਜੀ ਪੀੜ੍ਹੀ ਚੱਲਦੀ ਹੈ, ਤੀਜੀ ਗੱਦੀ ਆ ਉਹਨਾਂ ਦੀ।
ਅੱਛਾ, ਇੱਥੇ। ਅੱਛਾ, ਜੁਮੇ ਸ਼ਾਹ ਜੀ ਦੀ। ਓਕੇ ਓਕੇ, ਚਲੋ ਚੱਲਦੇ ਆ ਅੰਦਰ, ਅੱਗੇ ਜਾ ਕੇ ਦਿਖਾਉਣੇ ਕੁਛ ਭਰਾ। ਇੱਥੇ ਲਾ ਦੀ ਜੁੱਤੀ ਫਿਰ ਇੱਥੇ ਅੱਗੇ ਲੈ ਜੂਗੀ।
ਬਾਕੀ ਉਹ ਬਾਕੀ ਜਿਹੜੇ ਕੋਚ ਉਹਨਾਂ ਦੇ ਨਾਲ ਭਾਜੀ ਬੈਠੇ ਉਹ ਤਾਂ।
ਲਾ ਦੇ ਅੱਗੇ।
ਅੱਛਾ, ਮਾਤਾ ਜੀ, ਮਾਤਾ ਜੀ ਜਿਹੜੇ ਬੈਠੇ। ਅੱਛਾ ਅੱਛਾ ਅੱਛਾ, ਜਿਹੜੇ ਥੱਲੇ ਬੈਠੇ ਨੇ। ਅੱਛਾ, ਸਾਰੇ ਪਾਸੇ ਢੋਲ ਢਮੱਕੇ ਚੱਲ ਰਹੇ ਆ ਜੀ।
ਕਿ ਜੀ ਕਿ- ਅਹ ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਮੈਂ ਬੱਛੋਵਾਲ ਤੋਂ ਜੀ।
ਹਾਂਜੀ, ਆ ਥੋੜੇ ਜਿਹੇ ਨਾ ਆਵਾਜ਼ ਦੀ ਪ੍ਰੋਬਲਮ ਆ ਰਹੀ ਆ, ਢੋਲ ਵੱਜ ਰਿਹਾ।
ਬੱਛੋਵਾਲ ਤੋਂ।
ਚਲੋ, ਕਿੰਨੇ ਦਿਨ ਅੱਜ ਲਾਸਟ ਮੇਲਾ ਹੈ?
ਹਾਂਜੀ ਹਾਂਜੀ, ਲਾਸਟ ਹੈ ਜੀ।
ਠੀਕ ਆ, ਕਿਵੇਂ ਦੇਖ ਰਹੇ ਹੋ ਮੇਲੇ ਨੂੰ?
ਵਧੀਆ ਜੀ, ਧੂਮ ਧਾਮ ਨਾਲ ਜੀ।
ਅੱਛਾ ਅੱਛਾ, thank you ਯਾਰ। ਹੈ ਕਿੱਥੋਂ ਆਏ ਹੋ?
ਲੋਕਲ ਹੀ ਹੈ।
ਅੱਛਾ, ਕਿਹੜਾ ਪਿੰਡ ਆ? ਅੱਛਾ ਠੀਕ, ਚਲੋ ਵਧੀਆ ਨੇ। ਅੱਛਾ ਅੱਛਾ ਠੀਕ ਹੈ, ਚੱਲਦੇ ਹਾਂ ਆਪਾਂ ਅੰਦਰ ਵੀ ਦਰਸ਼ਨ ਕਰਾਂਗੇ। ਤੇ ਆਪਾਂ ਮੰਦਰ ਜਾ ਗਏ ਬਾਬਾ ਅਲਮਸਤ ਜੀ ਦੇ। ਜੈ ਮਈਆ ਭਗਵਾਨ ਜੀ, ਸੱਤੇ ਰਹਿਮਾ ਰਹਿਮਤਾਂ, ਜੈ ਅਲਮਸਤ ਬਾਪੂ ਜੀ, ਸੱਤੇ ਰਹਿਮਤਾਂ। ਵਾਹ ਜੀ ਵਾਹ, ਬਹੁਤ ਸੋਹਣਾ ਦਰਬਾਰ ਬਾਬਾ ਜੀ ਦਾ। ਇਹ ਹੈ ਜੀ ਬਾਬਾ ਜੀ ਦਰਬਾਰ। ਚੱਲਦੇ ਹਾਂ ਆਪਾਂ ਅੱਗੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ, ਬਾਅਦ 'ਚ ਤੁਹਾਨੂੰ ਜਿਹੜਾ ਵੱਖਰਾ ਪ੍ਰੋਗਰਾਮ ਉਹ ਵੀ ਦਿਖਾਵਾਂਗੇ। ਅਹ ਤੁਸੀਂ ਫਿਰ ਇੱਥੇ ਸੇਵਾਦਾਰ ਹੋ?
ਹਾਂਜੀ ਹਾਂ।
ਅੱਛਾ, ਕਿਵੇਂ ਥੋੜਾ ਦੱਸੋ ਬਾਬਾ ਜੀ ਬਾਰੇ।
ਬਾਬਾ ਜੀ ਤਾਂ ਹੁਣ ਸਾਰਿਆਂ ਨੇ ਮਸ਼ਹੂਰ ਸੀਗੇ, ਹੁਣ ਥੋੜ੍ਹੇ ਚਿਰ ਪਹਿਲਾਂ ਹੀ ਉਹਨਾਂ ਦਾ ਉਹ ਡੈਥ ਹੋ ਗਈ ਉਹਨਾਂ ਦੀ।
ਅੱਛਾ ਜੀ।
ਤੇ ਹੁਣ ਉਹਨਾਂ ਦੀ ਉੱਪਰ ਜਗ੍ਹਾ ਬਣਾਈ ਗਈ ਆ ਉੱਥੇ।
ਅੱਛਾ ਜੀ, ਇਹ ਇੱਧਰ ਚੜ੍ਹ ਕੇ ਜੀ?
ਹਾਂਜੀ, ਚੜ੍ਹ ਕੇ ਉੱਤੇ ਸਾਹਮਣੇ ਚੜ੍ਹ ਕੇ, ਉਹ ਉੱਧਰ ਪਿੱਛੇ ਆ ਜਿੱਥੇ ਪਾਰਕ ਹੁੰਦੀ ਸੀ, ਉੱਥੇ ਹੁਣ ਉਹਨਾਂ ਦੀ ਜਗ੍ਹਾ ਬਣਾਈ ਗਈ ਆ।
ਅੱਛਾ, ਸਾਹਮਣੇ ਦੀ ਚੜ੍ਹ ਕੇ। ਅੱਛਾ ਜੀ। ਅੱਛਾ, ਮੈਂ ਤਾਂ ਪਟਿਆਲੇ ਤੋਂ ਆਇਆ ਕਵਰ ਕਰਨ ਲਈ, ਤੇ ਚਲੋ ਦਰਸ਼ਨ ਕਰਾਂਗੇ। ਧੰਨਵਾਦ ਆ ਤੁਹਾਡਾ।
ਆਹ ਉਹਨਾਂ ਦਾ ਕਮਰਾ ਸੀਗਾ, ਕਮਰਾ ਸੀਗਾ ਇੱਥੇ ਉਹ ਰੈਸਟ ਕਰ, ਆਹ ਉਹਨਾਂ ਦੀ ਕੁਰਸੀ ਹੈ ਜੀ।
ਅੱਛਾ, ਇਹ ਉਹਨਾਂ ਦਾ ਕਮਰਾ ਸੀ, ਠੀਕ ਆ। ਬਾਬਾ ਜੀ ਦਾ ਉਹ ਹੋਣਾ ਬੈਠਣ ਵਾਲਾ ਕੁਰਸੀ ਉਹਨਾਂ ਦਾ। ਚਲੋ ਪ੍ਰਣਾਮ ਆ ਸਾਰੇ ਧਰਮਾਂ ਨੂੰ ਵੀ ਤੇ ਬਾਬਾ ਜੀ ਨੂੰ ਵੀ ਧੰਨਵਾਦ ਆ। ਜੈ ਮਾਤਾ, ਜੈ ਬਾਬੇ ਦੀ। ਇਸ ਸਕਰੀਨ ਤੇ ਚੱਲ ਰਿਹਾ ਤੇ ਆਪਾਂ ਅੰਦਰ ਉਧਰ ਚੱਲਾਂਗੇ ਜਿੱਧਰ ਭਗਵਾਨ ਦਰਬਾਰ ਮਈਆ ਭਗਵਾਨ ਜੀ ਫਿਲੌਰ ਬਵੰਜਵਾਂ ਸਾਲਾਨਾ ਜੋੜ ਮੇਲਾ ਜਿਹੜਾ ਇਹ ਭੰਡਾਰਾ ਉਹ ਚੱਲ ਰਿਹਾ ਹੈਗਾ, ਤੇ ਢੋਲ ਵਾਲੇ ਬਾਈ ਬੈਠੇ ਨੇ। ਤੇ ਆਹ ਦੇਖੋ ਵੱਜਦੇ ਆ, ਕਿਆ ਬਾਤ ਆ, ਨਜ਼ਾਰੇ ਵੱਜੇ ਪਏ ਆ ਉਰੇ। ਲਓ ਜੀ, ਸੰਗਤ ਤੁਸੀਂ ਵੇਖ ਰਹੇ ਹੋ ਐਨ ਜੋਰਾਂ ਸ਼ੋਰਾਂ ਨਾਲ ਜਾ ਰਹੀ ਹੈ। ਚੱਲਦੇ ਹਾਂ ਆਪਾਂ ਅੰਦਰ ਉੱਪਰ, ਇੱਥੇ ਚਰਨ ਧੋ ਕੇ ਅੰਦਰ ਜਾਣਾ ਪੈਂਦਾ ਤੇ ਬਹੁਤ ਸੋਹਣਾ ਇਹ। ਆਹ ਲਓ ਜੀ, ਇਹ ਹੈ ਸ਼ਿਮਲਾ ਕੁਟੀਆ ਜੈ ਮਈਆ ਭਗਵਾਨ ਜੀ ਦੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੀ ਸਭਨਾਂ ਦੀ ਹਾਜ਼ਰੀ ਜਿਹੜੀ ਆ ਉਹ ਇੱਥੇ ਲੱਗ ਚੁੱਕੀ ਹੈ। ਸੰਗਤਾਂ ਹੁੰਮ ਹੁਮਾ ਕੇ ਜਿਹੜੀਆਂ ਪਹੁੰਚ ਰਹੀਆਂ ਨੇ। ਚੱਲਦੇ ਹਾਂ ਆਪਾਂ ਅੱਗੇ। ਵੀਰ ਇੱਕ ਟੌਫੀਆਂ ਵੰਡ ਰਿਹਾ, ਬਹੁਤ ਸੋਹਣਾ ਲੱਗ ਰਿਹਾ ਪ੍ਰਸ਼ਾਦ ਦੇ ਤੌਰ ਤੇ।
ਮਈਆ ਭਗਵਾਨ ਜੀ ਦਾ
ਜੈ ਦੇ ਦਰਬਾਰ ਕੀ ਜੈ। ਸੇਵਾਦਾਰ ਸਾਹਿਬ ਸਾਰੇ ਬੜਾ ਲਗਨ ਦੇ ਨਾਲ, ਜਿਹੜੀ ਮਿਹਨਤ ਦੇ ਨਾਲ ਆ ਬੰਸਰੀ ਵਜਾ ਰਹੇ ਆ, ਕਿੰਨੀ ਸੋਹਣੀ ਲੱਗ ਰਿਹਾ ਵੇਖੋ ਹੈ। ਲਓ ਆਪਾਂ ਚੜ੍ਹਾਈਆਂ ਤੇ ਆ ਗਏ ਆ ਉੱਤੇ, ਤੇ ਇੱਧਰ ਵੀ ਦਰਸ਼ਨ ਕਰਦੇ ਆ ਆਪਾਂ। ਕ੍ਰਿਸ਼ਨ ਜੀ ਦੀ ਫੋਟੋ ਜਿਹੜੀ ਉਹ ਲੱਗੀ ਹੋਈ ਆ, ਧੂਣਾ ਚੱਲ ਰਿਹਾ ਬਾਬਾ ਜੀ ਦਾ। ਤੇ ਦਰਸ਼ਨ ਕਰੋ ਤੇ ਗੁ- ਇਸ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਲਓ ਜੀ, ਅੱਗੇ ਚੱਲਦੇ ਆਂ, ਵੱਧਦੇ ਹੋਏ ਆਪਾਂ ਤੁਹਾਨੂੰ ਅੱਗੇ ਦਰਸ਼ਨ ਕਰਾਵਾਂਗੇ।
ਤੇ ਇੱਧਰ ਵੀ ਆਪਾਂ ਦਰਸ਼ਨ ਕਰਦੇ ਆ, ਵੀਰ ਜੀ ਹੁਣੀ ਸਫਾਈ ਨਾਲ ਦੀ ਨਾਲ ਕਰ ਰਹੇ ਆ। ਸੰਗਤਾਂ ਮੱਥਾ ਟੇਕ ਕੇ ਕੋਈ ਵਾਪਸ ਜਾ ਰਹੀ ਆ, ਕੋਈ ਕਿੱਦਾਂ ਕੋਈ ਕਿੱਦਾਂ, ਤੇ ਕੋਈ ਸਾਰਾ ਕਾਫੀ ਵੱਡਾ ਜਿਹੜਾ ਇਹ ਮਈਆ ਭਗਵਾਨ ਜੀ ਦਾ ਫਿਲੌਰ ਵਿਖੇ ਹੈਗਾ। ਝੰਡਾ ਸਾਹਿਬ ਨੇ ਦੇਖ ਸਕਦੇ ਹੋ ਝੂਮ ਰਹੇ ਨੇ, ਬੜੇ ਵਧੀਆ ਲਹਿਰਾ ਰਹੇ ਨੇ। ਤੇ ਦਰਸ਼ਨ ਕਰੋ। ਸਾਹਮਣੇ ਵੀ ਆਪਾਂ ਚੱਲਦੇ ਹਾਂ ਅੰਦਰ, ਤੇ ਸਾਰੇ ਪਾਸੇ ਤੁਸੀਂ ਦੇਖੋ ਕਾਫੀ ਉੱਚੀ ਜਗ੍ਹਾ ਦੇ ਉੱਤੇ ਇਹ ਜਿਹੜਾ ਮਾਤਾ ਦਾ ਮੰਦਿਰ, ਬਾਬੇ ਦਾ ਅਸਥਾਨ ਉਹ ਬਣਿਆ ਹੋਇਆ ਹੈਗਾ। ਇਹ ਹੈ ਜੈ ਮਈਆ ਭਗਵਾਨ ਜੀ ਸੱਤੇ ਰਹਿਮਤਾਂ ਦਾ ਇਹ ਅਸਥਾਨ। ਜੀ ਆਇਆਂ ਨੂੰ। ਤੇ ਚੱਲਦੇ ਹਾਂ ਆਪਾਂ ਦਰਸ਼ਨ ਕਰਾਂਗੇ। ਦੇਖੋ ਭੀੜ ਕਾਫੀ, ਸੰਗਤਾਂ ਅੰਦਰ ਮੱਥਾ ਟੇਕਣ ਜਾ ਰਹੀਆਂ ਨੇ। ਚਲੋ ਆਪਾਂ ਵੀ ਨਮਸਕਾਰ ਕਰਾਂਗੇ। ਇਧਰੋਂ ਦੀ ਆਪਾਂ ਸੱਤੇ ਰਹਿਮਤਾਂ ਜੀ ਦਾ ਅਸਥਾਨ ਦਰਸ਼ਨ ਕਰੋ। ਇਹ ਅਸਥਾਨ ਬਣਿਆ ਹੋਇਆ, ਤੁਸੀਂ ਦਰਸ਼ਨ ਕਰੋ ਸੱਤੇ ਰਹਿਮਤਾਂ ਦਾ ਜਿਹੜੀ ਥਾਂ, ਝੂਮਰ ਬੜੇ ਸੋਹਣੇ, ਬੜੇ ਪੁਰਾਣੇ ਇਹ ਦੇਖ ਰਹੇ ਹੋ ਤੁਸੀਂ ਬਣੇ ਹੋਏ ਨੇ। ਤੇ ਸੇਵਾਦਾਰ ਸਾਹਿਬ ਬੈਠੇ ਨੇ। ਜੈ ਬਾਬੇ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ, ਕੀ ਸ਼ੁਭ ਨਾਮ ਵੀਰ ਜੀ ਦਾ?
ਜੀ ਦਾ ਦਰਬਾਰ ਹੈ ਜੀ ਇਹ। ਕਿਹੜਾ ਮੇਰਾ ਜੀ ਸਤਨਾਮ ਜੀ।
ਅੱਛਾ, ਇਹ ਬਾਬਾ ਜੀ ਬਾਰੇ ਦੱਸੋ ਸਾਨੂੰ ਸਾਰਿਆਂ ਦਾ।
ਇਹ ਮਈਆ ਭਗਵਾਨ ਜੀ ਹੈ ਜੀ ਇਹ।
ਅੱਛਾ ਜੀ, ਅੱਛਾ ਜੀ, ਇਹ ਫਕੀਰ ਸਨ।
ਫਕੀਰ ਹੈ ਜੀ। ਹਾਂਜੀ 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 ਰਹਿਮਤ ਇਹਨਾਂ ਦੀ ਬਖਸ਼ੇ ਜੀ।
ਠੀਕ ਹੈ ਜੀ, ਬੜੀ ਮਿਹਰਬਾਨੀ ਹੈ। ਅੱਛਾ ਜੀ, ਅੱਛਾ, ਜਿਹੜਾ ਧੂਣਾ ਬਾਹਰ ਚੱਲ ਰਿਹਾ ਜੀ ਥੱਲੇ, ਇਹਨਾਂ ਦਾ ਹੀ ਆ।
ਹਾਂਜੀ ਹਾਂਜੀ, ਧੂਣਾ ਲਾ ਕੇ ਰੱਖਦੇ ਸੀ ਜੀ। ਹਾਂਜੀ ਹਾਂਜੀ, ਉਹ ਇਹਨਾਂ ਦਾ ਹੀ। ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਹੀ।
ਹਾਂ, ਮੈਂ ਦਰਸ਼ਨ ਕਰ ਆਇਆ ਜੀ।
ਹਾਂਜੀ,
ਠੀਕ ਆ ਜੀ, ਚਲੋ ਜੈ ਬਾਬੇ ਦੀ, ਜੈ ਮਈਆ ਦੀ, ਜੈ ਮਈਆ ਭਗਵਾਨ।
ਜੈ ਮਈਆ, ਜੈ ਮਈਆ ਭਗਵਾਨ ਜੀ।
ਇਹ ਜੀ ਆਪਾਂ ਦਰਸ਼ਨ ਕਰ ਰਹੇ ਸੀ ਜੈ ਮਈਆ ਭਗਵਾਨ ਜੀ ਦੇ। ਬਹੁਤ ਸੋਹਣਾ ਅੰਦਰ ਸਜਿਆ ਹੋਇਆ, ਜੋਤ ਜਗ ਰਹੀ ਆ, ਦੇਖ ਸਕਦੇ ਹੋ, ਦਰਸ਼ਨ ਕਰੋ ਜੋਤ ਦੇ। ਤੇ ਜੈ ਮਈਆ ਭਗਵਾਨ ਦੇ। ਇਸ ਤਰ੍ਹਾਂ ਸਾਡਾ ਤੇਲ ਵੀ ਚੜ੍ਹਦਾ ਹੈਗਾ। ਆਹ ਦੇਖ ਸਕਦੇ ਹੋ ਤੇਲ ਦੀਆਂ ਸ਼ੀਸ਼ੀਆਂ ਜਿਹੜੀਆਂ ਉਹ ਭਰੀਆਂ ਹੋਈਆਂ ਤੇ ਪਾ ਰਹੇ ਸੀਗੇ ਵਿੱਚ। ਫਾਈਨਲੀ ਆਪਾਂ ਅੰਦਰ ਮੱਥਾ ਜਿਹੜਾ ਉਹ ਟੇਕ ਆਏ ਆ। ਚੱਲਦੇ ਹਾਂ ਆਪਾਂ ਅੱਗੇ ਤੇ ਦਰਸ਼ਨ ਵੀ ਕਰਾਂਗੇ। ਸੰਗਤ ਕਾਫੀ ਰਸ਼ ਹੋਇਆ ਵਾ। ਲੈ ਆਪਾਂ ਇੱਧਰ ਚੱਲਾਂਗੇ, ਇੱਧਰ ਵੀ ਆਪਾਂ ਦਰਸ਼ਨ ਕਰਾਂਗੇ ਤੇ ਇੱਧਰ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਅੰਦਰ ਦਰਸ਼ਨ ਕਰਾਂਗੇ ਜੀ। ਇਹ ਬਾਬਾ ਜੁੰਮੇ ਸ਼ਾਹ ਜੀ ਦਾ ਸਥਾਨ ਆ, ਬਹੁਤ ਸੋਹਣਾ ਸਥਾਨ ਜਿਹੜਾ ਉਹ ਬਣਿਆ ਹੋਇਆ। ਚੱਲਦੇ ਹਾਂ ਆਪਾਂ ਅੰਦਰ ਦਰਸ਼ਨ ਕਰਾਂਗੇ ਤੇ ਇਸ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਬਹੁਤ ਸੋਹਣਾ ਪੁਰਾਣਾ ਜਿਹੜਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ। ਆਏ ਲੰਘ ਜੀ, ਬਹੁਤ ਸੋਹਣਾ ਜਿਹੜਾ ਦਰਬਾਰ ਅੰਦਰ ਬਾਬੇ ਦਾ ਉਹ ਦੇਖ ਰਹੇ ਹੋ ਤੁਸੀਂ। ਤੇ ਉਧਰ ਪ੍ਰੋਗਰਾਮ ਵੀ ਚੱਲ ਰਿਹਾ ਹੈਗਾ, ਸਟੇਜ ਪ੍ਰੋਗਰਾਮ, ਉਹ ਆਪਾਂ ਬਾਅਦ ਵਿੱਚ ਜਿਹੜਾ ਉਹ ਕਵਰ ਕਰਾਂਗੇ। ਚਲੋ ਮੱਥਾ ਟੇਕ ਲਿਆ ਆਪਾਂ। ਜੁੰਮੇ ਸ਼ਾਹ ਜੀ ਦਾ ਸਥਾਨ ਆ ਜੀ। ਚਲੋ ਜੈ ਬਾਬੇ ਦੀ।
ਲਓ ਜੀ, ਬਹੁਤ ਜਿਹੜਾ ਸੰਗਤ ਦਾ ਰਸ਼ ਦੇਖ ਰਹੇ, ਠਾਠਾ ਮਾਰਦਾ, ਗਰਮੀ ਵੀ ਕਾਫੀ ਹੋ ਰਹੀ ਅੰਦਰ। ਤੇ ਸਾਹਮਣੇ ਪਰਲੇ ਪਾਸੇ ਸਿੰਗਰ ਲੱਗੇ ਹੋਏ ਨੇ, ਆਪਾਂ ਉਧਰ ਵੀ ਚੱਲਾਂਗੇ ਤੇ ਕਵਰੇਜ ਕਰਾਂਗੇ। ਇਹ ਹੈ ਸੱਚੇ ਰਹਿਮਤਾਂ ਦਾ ਦਰਬਾਰ ਅਲ ਮਸਤ ਬਾਪੂ ਜੀ ਸਰਕਾਰ ਤੇ ਅਠਾਈ ਨੌ ਦੋ ਹਜ਼ਾਰ ਬਾਈ ਜੇਬ ਕਤਰਾ ਤੋਂ ਸਾਵਧਾਨ ਸਾਰੇ ਪਾਸੇ ਲਿਖਿਆ ਹੋਇਆ। ਆਪਾਂ ਚੱਲਦੇ ਹਾਂ ਬਾਪੂ ਅਲ ਅਲ ਮਸਤ ਜੀ ਦੀ ਸਰਕਾਰ ਦੇ ਅੰਦਰ ਦਰਸ਼ਨ ਕਰਾਂਗੇ ਤੇ ਸੰਗਤਾਂ ਅੰਦਰ ਜਿਹੜੀਆਂ ਦਰਸ਼ਨ ਕਰ ਰਹੀਆਂ ਨੇ, ਤੇ ਦਰਸ਼ਨ ਕਰੋ। ਜੈ ਬਾਪੂ ਅਲਮਸਤ ਜੀ। ਬਹੁਤ ਸੋਹਣਾ ਅੰਦਰ ਲੱਗ ਰਿਹਾ ਹੈਗਾ। ਸੰਗਤਾਂ ਜਿਹੜੀਆਂ ਉਹ ਦੂਰੋਂ ਦੂਰੋਂ ਆ ਰਹੀਆਂ ਨੇ ਤੇ ਦਰਸ਼ਨ ਕਰ ਰਹੀਆਂ, ਜੋਤ ਜਗ ਰਹੀ ਆ। ਤੇ ਇਹ ਬਾਪੂ ਅਲਮਸਤ ਜੀ ਨੇ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਦਰਸ਼ਨ ਕਰੋ ਜੀ ਬਾਪੂ ਅਲਮਸਤ ਦੀ ਜਿਹੜੀ ਆ ਜਗ੍ਹਾ ਤੇ ਦਰਸ਼ਨ ਕਰਦੇ ਆ, ਸਿਰ ਨਮਾਨੇ ਤੇ ਬਹੁਤ ਸੋਹਣਾ ਇਹਨਾਂ ਦੇ ਆਸ਼ੀਰਵਾਦ ਕਾ ਸਦਕਾ ਆਪਾਂ ਜਿਹੜਾ ਤੁਰੇ ਫਿਰਦੇ ਆ। ਜੈ ਹੋ। ਚੱਲਦੇ ਆ ਬਾਹਰ ਨੂੰ। ਉਹ ਆਪਾਂ ਪਿਛਲੇ ਪਾਸੇ ਖੜੇ ਆ ਮਈਆ ਦਰ ਭਗਵਾਨ ਜੀ ਦੇ ਦਰਬਾਰ ਦੇ ਪਿਛਲੇ ਪਾਸੇ ਤੇ ਦਰਸ਼ਨ ਕਰੋ। ਕਾਫੀ ਅੱਛਾ ਥੇਹ ਦੇ ਉੱਤੇ ਜਿਹੜਾ ਬਣਿਆ ਹੋਇਆ ਵਾ। ਬਾਕੀ ਇੱਥੇ ਲਿਖਿਆ ਵੀ ਜੇਬ ਕਤਰਿਆਂ ਤੋਂ ਪਤਾ ਤੁਸੀਂ ਸਾਰਿਆਂ ਨੇ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਸਾਰੀਆਂ ਸੰਗਤਾਂ ਬੈਠੀਆਂ ਨੇ, ਦੇਖ ਰਹੇ ਹੋ ਤੁਸੀਂ। ਸੋ ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤੇ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਮੇਰੀ ਵੀਡੀਓ ਨੂੰ ਦੇਖ ਰਹੀਆਂ। ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਤੇ ਚੱਲਦੇ ਹਾਂ ਆਪਾਂ ਵਾਪਸ, ਜਿਹਦੇ ਸਟੇਜ ਵੱਲ ਪ੍ਰੋਗਰਾਮ ਚੱਲਦਾ ਉਧਰ ਵੀ ਚੱਲਾਂਗੇ, ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ। ਵਾਪਸ ਜਾ ਰਹੇ ਹਾਂ, ਵੀਰ ਸੇਵਾਦਾਰ ਨਾਲ ਦੀ ਨਾਲ ਜਿਹੜੇ ਆ ਸਫਾਈ ਉਹ ਕਰਦੇ ਪਏ ਆ ਜੀ। ਸਾਰੇ ਪਾਸੇ ਜਿਹੜੇ ਆ ਡਿਊਟੀਆਂ ਚੱਲ ਰਹੀਆਂ ਨੇ। ਇੱਧਰ ਵੀ ਆਪਾਂ ਪਹਿਲਾਂ ਜਾ ਆਏ ਆ ਨਿਸ਼ਾਨ ਸਾਹਿਬ ਜਿਹੜਾ ਝੰਡਾ ਸਾਹਿਬ, ਉਧਰ ਆਪਾਂ ਦਰਸ਼ਨ ਕਰ ਰਹੇ ਆ, ਵਾਪਸ ਆਪਾਂ ਜਾ ਰਹੇ ਆ। ਦੇਖੋ ਕਿੰਨਾ ਸੋਹਣਾ ਇਹ ਅਸਥਾਨ ਮਈਆ ਭਗਵਾਨ ਜੀ ਦਾ ਬਣਿਆ ਹੋਇਆ। ਇਹ ਹੈ ਜੀ ਬਵੰਜਵਾਂ ਮੇ ਇਹ ਹੈ ਜੀ ਬਵੰਜਵਾਂ ਮੇਲਾ ਮਈਆ ਸਰਕਾਰ ਜੀ ਦਾ, ਭਗਵਾਨ ਮਈਆ ਸਰਕਾਰ ਫਿਲੌਰ ਵਿਖੇ ਚੱਲ ਰਿਹਾ ਹੈਗਾ। ਇਸ ਵਾਰ ਦੀ ਇਹ ਚੌਵੀ, ਪੱਚੀ, ਛੱਬੀ ਦਾ ਅੱਜ ਆਖਰੀ ਦਿਨ ਆ। ਤੇ ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਅਗਲੀਆਂ ਵੀਡੀਓ ਜਿਹੜੀਆਂ ਬੜੀ ਆਸਾਨੀ ਨਾਲ ਮਿਲ ਸਕਣ। ਜੈ ਬਾਬੇ ਦੀ ਜੀ।
ਭਗਵਾਨ ਜੀ ਦਾ।
ਸੱਚੇ ਦਰਬਾਰ ਕੀ ਜੈ। ਆਪਾਂ ਹੁਣ ਬਾਹਰਲੇ ਪਾਸੇ ਨੂੰ ਵਾਪਸ ਜਾ ਰਹੇ ਹਾਂ, ਦਰਸ਼ਨ ਤੁਹਾਨੂੰ ਕਰਾ ਦਿੱਤੇ ਆ ਤੇ ਗੱਦੀ ਨਸ਼ੀਨ ਇੱਧਰ ਆਪਣੇ ਦਰਸ਼ਨ ਰਹਿ ਗਏ, ਚੱਲਦੇ ਆ। ਗੱਦੀ ਨਸ਼ੀਨ ਮਈਆ ਨਿੰਮੋ ਜਿਹਦੇ ਆਪਾਂ ਸਥਾਨ ਤੇ ਚੱਲਦੇ ਆ, ਜਿਹੜੇ ਅੱਜ ਅੱਜ ਕੱਲ ਗੱਦੀ ਨਸ਼ੀਨ ਨੇ, ਤੇ ਚੱਲਦੇ ਆ ਅੰਦਰ ਦਰਸ਼ਨ ਕਰਾਂਗੇ। ਇਹ ਨੇ ਨਿੰਮੋ ਮਹਾਰਾਜ ਜੀ, ਦਰਸ਼ਨ ਕਰੋ। ਤੇ ਤੇ ਬਾਹਰ ਪ੍ਰੋਗਰਾਮ ਚੱਲਦਾ, ਆਪਾਂ ਉੱਧਰ ਵੀ ਚੱਲਾਂਗੇ। ਸੰਗਤ ਬੈਠੀ ਆ ਬਾਬਾ ਨਿੰਮੋ ਸਰਕਾਰ ਜੀ, ਤੇ ਆਪਾਂ ਦਰਸ਼ਨ ਕਰ ਲਏ ਆ ਤੇ ਸੰਗਤ ਕਾਫੀ ਬੈਠੀ ਹੈ। ਚੱਲਦੇ ਆ ਆਪਾਂ ਬਾਹਰ ਨੂੰ। ਤੇ ਸੰਗਤ ਦੇਖ ਰਹੇ ਤੁਸੀਂ ਆ ਰਹੀ ਆ ਹੁਮ ਹੁਮ ਆ ਕੇ। ਸਾਲਾਨਾ ਜੋੜ ਮੇਲਾ ਤੇ ਭੰਡਾਰਾ ਦਰਬਾਰ ਮਈਆ ਭਗਵਾਨ ਜੀ ਫਿਲੌਰ, ਤੇ ਆਪਾਂ ਦਰਸ਼ਨ ਕਰ ਲਏ ਆ। ਚੱਲਦੇ ਆ ਆਪਾਂ ਬਾਬਾ ਅਲਮਸਤ ਬਾਦਸ਼ਾਹ ਜੀ। ਇੱਧਰ ਸਾਰੀਆਂ ਫੋਟੋਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਨਿੰਮੋ ਸਰਕਾਰ ਜੀ, ਮਾਤਾ ਜੀ, ਤੇ ਦਰਸ਼ਨ ਕਰ ਲਏ ਆ, ਬਹੁਤ ਸੋਹਣਾ ਲੱਗਾ। ਆ ਦੇਖ ਰਹੇ ਹੋ ਤੁਸੀਂ, ਤੇ ਸਾਰੇ ਪਾਸੇ ਫੋਟੋਆਂ ਸੈਲਫੀਆਂ ਲੈ ਰਹੇ ਨੇ। ਸੰਗਤ ਆ ਰਹੀ ਆ, ਬੜਾ ਜੋਰਾਂ ਸ਼ੋਰਾਂ ਤੇ ਜਿਹੜਾ ਇਹ ਮੇਲਾ ਭੰਡਾਰਾ ਉਹ ਚੱਲ ਰਿਹਾ ਹੈਗਾ। ਤੇ ਆਪਾਂ ਇਧਰੋਂ ਮੱਥਾ ਟੇਕ ਆਏ ਮਈਆ ਨਿੰਮੋ ਜੀ ਦੇ ਗੱਦੀ ਨਸ਼ੀਨ। ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਮਸਤਾਂ ਦੀ। ਸਾਰੇ ਪਾਸੇ ਆਪਾਂ ਜਿਹੜੇ ਤੁਹਾਨੂੰ ਦਰਸ਼ਨ ਕਰਾ ਦਿੱਤੇ ਆ। ਇਹਦੇ ਨਾਲ ਅੱਗੇ ਚੱਲਦੇ ਆ। ਇੱਧਰ ਵੀ ਜਿਹੜਾ ਕੋਲਡ ਡਰਿੰਕ ਦਾ ਜਿਹੜਾ ਲੰਗਰ ਉਹ ਵਰਤਾਇਆ ਜਾ ਰਿਹਾ ਹੈਗਾ, ਫਿਰ ਸ਼ੁਰੂ ਹੋ ਗਿਆ। ਜਦੋਂ ਮੈਂ ਆਇਆ ਸੀ ਉਦੋਂ ਨਹੀਂ ਸੀਗਾ। ਤੇ ਸੰਗਤ ਸਾਰੀ ਜਿਹੜੀ ਆ ਕੋਲਡ ਡਰਿੰਕ ਦਾ ਜਿਹੜਾ ਲੰਗਰ ਉਹ ਸੰਗਤ ਵੱਲੋਂ ਛਕਿਆ ਜਾ ਰਿਹਾ ਹੈਗਾ। ਦੇਖ ਰਹੇ ਹੋ ਤੁਸੀਂ ਇੱਧਰ ਵੀ, ਵਾਹ ਜੀ ਵਾਹ। ਆਪਾਂ ਵੀ ਪ੍ਰਸ਼ਾਦ ਜਿਹੜਾ ਲਵਾਂਗੇ ਥੋੜਾ ਜਿਹਾ ਹੋਰ ਬਾਜੋ। ਹਾਂ ਉਹ ਜੀ, ਬਾਹਰਲੇ ਪਾਸੇ ਨੂੰ ਜਾ ਰਹੇ ਹਾਂ ਆਪਾਂ ਤੇ ਰੰਗਾ ਰੰਗ ਜਿਹੜਾ ਸਿੰਗਰ ਲੱਗੇ ਹੋਏ ਆ, ਪੰਜਾਬੀ ਸਿੰਗਰ, ਉਧਰ ਵੀ ਚੱਲਦੇ ਆ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਾਅਦ ਵਿੱਚ ਉਹਦਾ ਆਪਾਂ ਦੇਖਦੇ ਆ, ਉਹਦੇ ਅਲੱਗ ਤੋਂ ਵੀ ਜਿਹੜੇ ਹੋਰ ਸਿੰਗਰ ਆਉਣਗੇ, ਸਵਾਰਾ ਤੁਹਾਨੂੰ ਉਹ ਸੁਣਾਇਆ ਜਾਊਗਾ, ਦਿਖਾਇਆ ਜਾਊਗਾ ਜੀ। ਆਹ ਦੇਖ ਸਕਦੇ ਸੰਗਤ ਜਿਹੜੀ ਠਾਠਾ ਮਾਰਦਾ ਇਕੱਠ ਉਹ ਪਹੁੰਚਿਆ ਹੋਇਆ ਜੀ। ਲੱਖ ਲੱਖ ਵਧਾਈ ਹੋਵੇ ਬਾਬਾ ਨਿੰਮੋ ਜੀ। ਸਾਰੇ ਬਾਬਾ ਜੀ ਬੈਠੇ ਆ, ਇਸ ਤਰ੍ਹਾਂ ਸਾਰੇ ਪਾਸੇ ਇਸ ਤਰ੍ਹਾਂ ਲਿਖਿਆ ਹੋਇਆ ਹੈਗਾ। ਚੱਲਦੇ ਆ ਅੱਗੇ। ਆ ਗਿਆ ਜਿੱਧਰ ਆਪਣਾ ਚੱਲ ਰਿਹਾ ਹੈ ਪ੍ਰੋਗਰਾਮ, ਸਿੰਗਰ ਲੱਗੇ ਹੋਏ ਆ ਤੇ ਆ ਦੇਖ ਸਕਦੇ ਹੋ ਤੁਸੀਂ ਇੱਧਰ ਵੀ ਜਿਹੜੀਆਂ ਛਬੀਲਾਂ ਠੰਡੇ ਜਲ ਦੀਆਂ ਚੱਲ ਰਹੀਆਂ ਨੇ। ਅੱਗੇ ਚੱਲਦੇ ਆ। ਬਾਰਿਸ਼ ਕਾਫੀ ਪੈ ਕੇ ਹਟੀ ਹੈ, ਇਹਨੇ ਸਾਰਾ ਮੇਲੇ ਦਾ ਸਵਾਦ ਹੀ ਖਰਾਬ ਕਰਤਾ। ਸੰਗਤਾਂ ਖੜੀਆਂ ਨੇ, ਟੈਂਟ ਚੋ ਰਹੇ ਆ, ਦੇਖ ਰਹੇ ਹੋ ਤੁਸੀਂ, ਬੁਰਾ ਹਾਲ ਹੋਇਆ ਵਾ। ਤੇ ਸੰਗਤ ਫੇਰ ਵੀ ਉਸੇ ਤੋਂ ਵੱਧ ਹੈਗੀ ਆ, ਕਿਤੇ ਵੱਧ ਅੱਜ ਮੀਂਹ ਦੇ ਵਿੱਚ ਵੀ ਕਾਫੀ ਸੰਗਤ ਆਈ ਹੋ ਆ, ਹਨਾ।
ਜਿਸ ਕਲਾਮ ਤੋਂ ਲੋਕ ਜਾਣਨ ਲੱਗੇ ਉਹ ਤੁਹਾਡੇ ਚੰਗੀ ਸ਼ਾਹ ਜੀ। ਸੋ ਰੱਬ ਦੀ ਸਾਈਆਂ ਦਾ ਦਰਬਾਰ
ਹਾਂ ਚਲੋ, ਇਹ ਬਾਬੇ ਦੀਆਂ ਕਰਾਮਾਤਾਂ ਨੇ।
ਅੱਲਾਹ ਵੀ ਸੌ ਰੁਪਈਆ ਦਾਸ ਨੂੰ ਭੇਜਿਆ, ਜਾਣੀ ਕਿ ਸ਼ੋਕ ਫਲੋਰੀਆ ਤੁਹਾਡਾ ਆਪਣਾ, ਤੇ ਉਹਨੂੰ ਇੱਕੀ ਸੌ ਰੁਪਈਆ ਜੱਸੀ ਬੰਗਾ ਸਾਹਿਬ ਦੀ ਜ਼ੋਰ ਦੀ ਤਾਲੀ ਹੋਣੀ ਚਾਹੀਦੀ।
ਇੱਧਰ ਪ੍ਰੋਗਰਾਮ ਚੱਲ ਰਿਹਾ ਤੇ ਦਰਸ਼ਨ ਕਰੋ ਤੇ ਬਾਬਾ ਜੀ ਦਰਸ਼ਨ ਕਰੋ। ਮੈਂ ਜ਼ਰੂਰ ਕਰ ਰਿਹਾ। ਤੇ ਸੰਗਤ ਦੇਖ ਰਹੇ ਤੁਸੀਂ ਕਾਫੀ ਜਿਹੜੀ ਉਹ ਖੜੀ ਹੋਈ ਆ, ਉਹ ਉੱਪਰ ਵੀ ਦੇਖ ਸਕਦੇ ਹੋ ਕਾਫੀ ਸੰਗਤ ਜਿਹੜੀ ਇੱਥੇ ਉਹ ਆਈ ਹੋਈ ਆ।
ਇਹ ਰੋਮੀ ਰਾਜ ਸਾਹਿਬ ਬਹੁਤ ਹੀ ਪਿਆਰੀ ਤੇ ਸੁਰੀਲੀ ਆਵਾਜ਼ ਹੈ, ਜ਼ੋਰ ਦੀ ਤਾਲੀ ਹੋਣੀ ਚਾਹੀਦੀ ਹੈ ਭਰਾ ਦੇ ਨਾਲ।
ਤੇ ਇਧਰੋਂ ਦੀ ਐਂਟਰੈਂਸ ਆ ਤੇ ਆਪਾਂ ਚੱਲਦੇ ਆ ਅੰਦਰ, ਚੱਲਦੇ ਆ ਆਪਾਂ ਅੰਦਰ, ਦਰਸ਼ਨ ਕਰਾਂਗੇ।
ਔਰ ਜੇਕਰ ਗੱਲ ਜੱਗੀ ਦੀ, ਕਿਉਂਕਿ ਬੜੀ ਸਿਫਤ ਸੁਣੀ ਦਰਬਾਰ
ਬੜਾ ਵਧੀਆ ਜਿਹੜਾ ਅਰੇਂਜਮੈਂਟ ਕੀਤਾ ਗਿਆ ਇਹਦਾ, ਜ- ਜਿਹੜੇ ਆ ਉਹ ਲੱਗੇ ਹੋਏ ਆ। ਤੇ ਆਪਾਂ ਚੱਲਦੇ ਆ ਅੱਗੇ।
ਰਹਿਮਤ ਕੁਝ ਭਵ ਸਾਗਰੋਂ ਬੇੜੀ ਲਾਓ। ਉਹ ਮੇਰਾ ਮਾਲਕ ਇੰਨਾ ਸਖੀ ਹੈ, ਇੰਨਾ ਕਰੀਮ ਹੈ। भलों से पहले बुरों को नवाजने वाली सरकार है मैया भगवान। ਗੁਨਾਹਗਾਰਾਂ ਨੂੰ ਗਲ ਲਾਉਣ ਵਾਲੀ ਸਰਕਾਰ ਹੈ, ਗਰੀਬਾਂ ਨੂੰ ਗਲ ਲਾਉਣ ਵਾਲੀ ਸਰਕਾਰ ਹੈ। ਹੋ ਜਾਂਦੀ ਕਹਿੰਦੀ, मैं ना हरगिज इधर से उधर जाऊंगी, मैं ना हरगिज इधर से उधर जाऊंगी, मैं जहां जाऊंगी तेरी कहलाऊंगी।
ਚੱਲਦੇ ਆਪਾਂ, ਮੱਥਾ ਟੇਕਾਂਗੇ, ਨਾਲੇ ਦਰਸ਼ਨ ਕਰਾਂਗੇ।
ਸੁਣ ਰੱਬ ਦੀ ਮਈਆ ਦਾ ਅੱਲਾਹ ਫਰਮਾਉਂਦਾ ਏ, ਮੇਰਾ ਯਾਰ ਬੜਾ ਗੱਲ ਏਦਾਂ ਕਿ ਜੇ ਇਸ ਦਰਬਾਰ ਤੋਂ ਝੋਲੀਆਂ ਭਰ ਹੁੰਦੀਆਂ, ਜੇ ਇਸ ਦਰਬਾਰ ਤੇ ਸੁਣੀ
ਘੈਂਟ ਲੱਗ ਰਿਹਾ।
ਦਰਬਾਰ ਬੜਾ ਸੋਹਣਾ ਮਈਆ ਜੀ ਦਾ, ਦਰਬਾਰ ਬੜਾ ਸੋਹਣਾ। ਸੋਹਣਾ ਬੜੀ ਮਈਆ ਜੀ ਦਾ ਦਰਬਾਰ ਬੜਾ ਸੋਹਣਾ। ਮੇਰਾ ਯਾਰ ਬੜਾ ਸੋਹਣਾ। ਜੇ ਦਰਬਾਰ ਸੋਹਣਾ ਹੈ ਤੇ ਤਾੜੀ ਜ਼ਰੂਰ ਮਾਰੋ ਫਿਰ ਦਰਬਾਰ ਦੀ ਸ਼ਾਨ ਦੇ ਵਿੱਚ। ਜੇ ਇੱਥੋਂ ਸੁਣੀ ਜਾਂਦੀ ਹੈ ਤੇ ਸਿੱਧੇ ਹੱਥ ਖੜੇ ਕਰਕੇ ਤਾੜੀ ਮਾਰੋ।